ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕੈਨੇਡਾ ਪਹੁੰਚ ਕੇ ਤੁਸੀਂ ਈਜ਼ੀਲੀ ਇੱਕ ਮਹੀਨੇ ਦਾ ਸਾਢੇ ਤਿੰਨ ਲੱਖ ਰੁਪਇਆ ਕਿਵੇਂ ਕਮਾ ਸਕਦੇ ਹੋ। ਇਹ ਤੁਸੀਂ ਤਾਂ ਕਰ ਸਕਦੇ ਹੋ ਅਗਰ ਤੁਸੀਂ IT the course ਕੀਤਾ ਹੋਏਗਾ। ਤੁਹਾਨੂੰ ਇਸ ਵੀਡੀਓ ਰਾਹੀਂ ਦੱਸਣਾ ਚਾਹਨੀ ਆ ਕਿ ਕੈਨੇਡਾ ਗਵਰਨਮੈਂਟ ਦੇ ਵੱਲੋਂ ਕੁਝ ਨਵੇਂ ਰੂਲ ਅਪਣਾਏ ਗਏ ਨੇ, ਜਿਨ੍ਹਾਂ ਦੇ ਦੁਆਰਾ ਡਾਕਟਰ, ਨਰਸਿਸ, ਸੋਸ਼ਲ ਵਰਕਰ ਅਤੇ ਕੰਸਟਰਕਸ਼ਨ ਵਰਕਰ ਨੂੰ ਕੈਨੇਡਾ ਵਿੱਚ ਪੱਕੇ ਕੀਤਾ ਜਾਏਗਾ। ਤਾਂ ਜਿਹੜੇ ਕੰਸਟਰਕਸ਼ਨ ਵਰਕਰ ਹੁੰਦੇ ਨੇ, ਇਹਨਾਂ ਦੇ ਅੰਡਰ ਆ ਜਾਂਦੇ ਨੇ ਇਲੈਕਟ੍ਰੀਸ਼ੀਅਨ, ਕਾਰਪੈਂਟਰ, ਪਲੰਬਰ, ਵੈਲਡਰ ਅਤੇ ਮੈਸਨ ਆਦਿ। ਇਹ ਸਾਰੇ ਕੀ ਹੈ? ਕੰਸਟਰਕਸ਼ਨ ਵਰਕਰ ਦੇ ਅੰਡਰ ਹੀ ਆਉਂਦੇ ਨੇ। ਜਿਹੜੇ ਕੰਸਟਰਕਸ਼ਨ ਵਰਕਰ ਦੇ ਕੋਰਸ ਨੇ, ਇਹਨਾਂ ਦਾ ਜਿਹੜਾ ਦਾਖਲਾ ਹੈ, ਭਾਰਤ ਸਰਕਾਰ ਦੇ ਵੱਲੋਂ ਜੂਨ, ਜੁਲਾਈ ਤੇ ਅਗਸਤ ਦੇ ਵਿੱਚ ਹੀ ਸ਼ੁਰੂ ਕੀਤਾ ਜਾਂਦਾ ਹੈ, ਜਿਹੜਾ ਕਿ ਮੀਨਸ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸ਼ੁਰੂ ਹੋਣ ਵਾਲਾ ਹੈ। ਕੰਸਟਰਕਸ਼ਨ ਵਰਕਰ ਦੀ ਜਿਹੜੀ ਸੈਲਰੀ ਹੁੰਦੀ ਹੈ ਕੈਨੇਡਾ ਦੇ ਵਿੱਚ, ਉਹ ਪੈਂਤੀ ਡਾਲਰ ਪ੍ਰਤੀ ਘੰਟੇ ਦੇ ਤੋਂ ਲੈ ਕੇ ਪੈਂਹਠ ਡਾਲਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਚੱਲਦੀ ਹੈ। ਤਾਂ ਮੀਨਸ ਕਿ ਅਗਰ ਤੁਸੀਂ ਉੱਥੇ ਹਫਤੇ ਵਿੱਚ ਚਾਲੀ ਘੰਟੇ ਵੀ ਕੰਮ ਕਰਦੇ ਹੋ ਹਰ ਹਫਤੇ, ਤਾਂ ਹਰ ਮਹੀਨੇ ਤੁਸੀਂ ਈਜ਼ੀਲੀ ਸਾਢੇ ਤਿੰਨ ਲੱਖ ਰੁਪਇਆ ਭਾਰਤੀ ਕਰੰਸੀ ਦੇ ਅਕੋਰਡਿੰਗਲੀ ਕਮਾ ਸਕਦੇ ਹੋ। IT ਦੇ ਮੋਸਟਲੀ ਜਿਹੜੇ ਕੋਰਸਿਸ ਨੇ, ਇਹਨਾਂ ਦਾ ਜਿਹੜਾ ਦਾਖਲਾ ਹੁੰਦਾ ਹੈ ਜਾਂ ਇਹਨਾਂ ਦੀ ਇਹਨਾਂ ਦੇ ਐਗਜ਼ਾਮ ਲਏ ਜਾਂਦੇ ਨੇ ਜਾਂ ਫਿਰ ਜਿਹੜਾ ਸਰਟੀਫਿਕੇਟ ਦਿੱਤਾ ਜਾਂਦਾ ਹੈ, ਇਹ ਭਾਰਤ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ ਹੈ, ਜਿਹੜਾ ਕਿ ਸਾਰੇ ਵੈਸਟਰਨ ਕੰਟਰੀਜ਼ ਦੇ ਵਿੱਚ ਵੈਲਿਡ ਹੁੰਦਾ ਹੈ। ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੇ ਕੰਸਟਰਕਸ਼ਨ ਵਰਕਰ ਨੇ, ਇਹਨਾਂ ਦੀ ਭਾਰੀ ਜ਼ਿਆਦਾ ਜਿਹੜੀ ਕਮੀ ਹੈ, ਇਹ ਕਮੀ ਈਜ਼ੀਲੀ ਤੁਸੀਂ ਪੂਰੀ ਕਰ ਸਕਦੇ ਹੋ ਜੇ ਤੁਸੀਂ IT the course ਕਰਕੇ ਵੈਸਟਰਨ ਕੰਟਰੀ ਜਾ ਕੇ ਸੈਟਲ ਹੁੰਦੇ ਹੋ। ਇਹਦੇ ਨਾਲ ਕੀ ਹੈ, ਤੁਹਾਨੂੰ ਬਹੁਤ ਹੀ ਸੌਖੇ ਢੰਗ ਦੇ ਨਾਲ ਉੱਥੇ ਪੱਕੇ ਵੀ ਤੁਸੀਂ ਹੋ ਸਕੋਗੇ ਅਤੇ ਵਧੀਆ ਇਨਕਮ ਵੀ ਪ੍ਰਾਪਤ ਕਰ ਸਕੋਗੇ। ਤੇ ਜਿਹੜੇ ਬੱਚਿਆਂ ਨੇ IT the course ਕਰਨਾ ਹੈ, ਉਹਨਾਂ ਲਈ ਖੁਸ਼ੀ ਦੀ ਗੱਲ ਇਹ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਆਪਣੇ ਐਡਮਿਸ਼ਨਾਂ ਸਟਾਰਟ ਹੋ ਰਹੀਆਂ ਨੇ ਜੂਨ, ਜੁਲਾਈ, ਅਗਸਤ ਵਿੱਚ। ਸੋ ਜ਼ਿਆਦਾ ਡਿਟੇਲ ਦੇ ਵਿੱਚ ਅਗਰ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਅਠਾਨਵੇਂ ਇੱਕ ਇੱਕ ਇਕ ਜ਼ੀਰੋ ਇੱਕ ਇੱਕ ਅੱਠ ਅੱਠ ਅਤੇ ਅਠਾਨਵੇਂ ਅੱਠ ਅੱਠ ਦੋ ਦੋ ਪਚਾਨਵੇਂ ਹਜ਼ਾਰ ਨੰਬਰ ਤੇ ਗੱਲ ਕਰ ਸਕਦੇ ਹੋ। Thank you.